ਭਾਜੀ 11/11 ਨੂੰ ਥੱਪੜ ਵੱਜਿਆ ਸੀਗਾ ਹਵਾਰੇ ਵੱਲੋਂ ਤੇ 6/6 ਨੂੰ ਥੱਪੜ ਵੱਜਾ ਏ ਸਾਡੀ ਕੁਲਵਿੰਦਰ ਕੌਰ ਵੱਲੋਂ।
ਹੂੰ। ਚੈਨਲਾਂ ਦੇ ਉੱਤੇ ਬ੍ਰੇਕਿੰਗ ਨਹੀਂ ਚੱਲੀ ਸੀ, ਤੁਸੀਂ ਗੀਤ ਪਹਿਲਾਂ ਕੱਢ ਦਿੱਤਾ। ਕੀ ਪਹਿਲਾਂ ਪਤਾ ਸੀ ਵੀ ਹਾਂ ਇਹ ਘਟਨਾ ਹੋਣ ਵਾਲੀ ਹੈ? ਤੁਹਾਡੇ ਕੋਲ ਖਬਰ ਪਹੁੰਚੀ ਕਿਵੇਂ ਸੀ?
ਉਹ ਜੱਟੀਏ ਪੰਜਾਬ ਦੀ ਏ ਅੱਤ ਕਰਵਾਤੀ।
ਕਿਸਾਨਾਂ ਬਾਰੇ ਬੋਲਦੀ ਸੀ ਚੁੱਪ ਕਰਵਾਤੀ, ਜੱਟੀਏ ਪੰਜਾਬ ਦੀ ਅੱਤ ਕਰਵਾਤੀ, ਕਿਸਾਨਾਂ ਬਾਰੇ ਬੋਲਦੀ ਸੀ ਚੁੱਪ ਕਰਵਾਤੀ। ਦਿੱਲੀ ਤੱਕ ਪਹੁੰਚ ਗਈ ਆਵਾਜ਼ ਮਿੱਤਰੋ, ਚੰਡੀਗੜ੍ਹ ਫਿਰੇ ਸਾਰਾ ਥਾਣਾ ਭੱਜਿਆ।
ਭਾਜੀ ਉਹਦੀਆਂ ਜੇ ਆਪਾਂ ਗੱਲਾਂ ਤੇ ਜਾਈਏ kangana ranaut ਦੀਆਂ, ਉਹਦੀਆਂ ਗੱਲਾਂ ਸ਼ੁਰੂ ਤੋਂ ਹੀ ਇਸ ਮੁੱਦੇ ਤੇ ਹੀ ਆਈਆਂ। ਜੇ ਅਸੀਂ ਕਿਸਾਨੀ ਧਰਨਾ ਲਾਈਏ ਤਾਂ ਅਸੀਂ ਖਾਲਿਸਤਾਨੀ, ਜੇ ਅਸੀਂ ਕੋਈ ਆਪਣੀ ਮੰਗ ਮੰਗੀਏ ਤਾਂ ਅਸੀਂ ਖਾਲਿਸਤਾਨੀ, ਤੇ ਜਾਂ ਜੇ ਅਸੀਂ BJP ਨੂੰ ਵੋਟ ਨਾ ਪਾਈਏ ਫਿਰ ਅਸੀਂ ਖਾਲਿਸਤਾਨੀ।
ਜੀ। ਹੂੰ। ਹੂੰ। ਜੀ।
ਤੇ ਇਹ ਤਾਂ ਭਾਜੀ ਉਹਦੀਆਂ ਗੱਲਾਂ ਬੜੀਆਂ ਟਾਈਮ ਤੋਂ ਚੱਲਦੀਆਂ ਸੀ।
ਹੂੰ।
ਉਹਦੀ ਗੱਲਾਂ ਤੇ ਜ਼ਿਆਦਾ ਗੌਰ ਕਰਨ ਦੀ ਇਸ ਕਰਕੇ ਨਹੀਂ ਕਰਦੀ, ਕੋਈ ਬਕਵਾਸ ਉਹ ਬੜੇ ਟਾਈਮ ਤੋਂ ਕਰਦੀ ਆਈ ਹੈ।
I am safe, but my concern is कि जो आतंकवाद और उग्रवाद पंजाब में बढ़ रहा है।
ਤੇ ਆਹ ਕੋਈ ਨਵੀਂ ਗੱਲ ਨਹੀਂ ਉਹਨੇ ਕਹੀ ਕਿ ਅੱਤਵਾਦ ਵੱਧ ਰਿਹਾ ਹੈ ਪੰਜਾਬ 'ਚ, ਇਹ ਵੱਧ ਰਿਹਾ ਹੈ।
ਹੂੰ।
ਉਹ ਪੰਜਾਬ ਦੀ ਇੱਕ ਛਵੀ ਨੂੰ ਗੇਰਨ ਦੀ ਭਾਜੀ ਇੱਕ ਕੋਸ਼ਿਸ਼ ਕੀਤੀ ਜਾ ਰਹੀ ਹੈ ਹਰੇਕ ਪੱਖੋਂ, ਕਿਉਂਕਿ ਇੱਥੇ ਬਿਲਕੁਲ ਵੀ ਸੀਟਾਂ ਮਤਲਬ ਖਾਤਾ ਵੀ ਨਹੀਂ ਖੁਲਾ ਪਾਈ ਉਹਨਾਂ ਦੀ ਜਿਹੜੀ ਆਪਾਂ ਕਹਿ ਦਈਏ ਸਰਕਾਰ ਇੱਥੇ। ਵੈਸੇ ਬੇਸਿਕਲੀ ਮੇਰਾ ਜਿਹੜਾ ਜਨਮ ਹੈ ਯੂਪੀ ਦਾ ਹੈ, ਬਿਲਾਸਪੁਰ ਏਰੀਏ ਦਾ, ਮੈਂ ਯੂਪੀ ਦੇ ਵਿੱਚ ਤਰਾਈ ਏਰੀਆ, ਤੇ ਮੈਨੂੰ ਪੰਜਾਬ ਦੇ ਵਿੱਚ ਘੱਟੋ ਘੱਟ 13 ਸਾਲ ਹੋ ਗਏ।
ਜੀ। ਹੂੰ।
13 ਸਾਲ ਦੇ ਵਿੱਚ ਮੈਂ ਪੰਜਾਬ ਦੇ ਵਿੱਚ ਕੋਈ ਵੀ ਇਹੋ ਜਿਹੀ ਐਕਟੀਵਿਟੀ ਨਹੀਂ ਦੇਖੀ ਜਿਹਦੇ ਕਰਕੇ ਮੈਂ ਕਹਿ ਸਕਾਂ ਕਿ ਪੰਜਾਬ 'ਚ ਅੱਤਵਾਦ ਹੈ ਜਾਂ ਪੰਜਾਬ 'ਚ ਉਗਰਵਾਦ ਹੈ।
ਹੂੰ।
ਇੱਥੇ ਥਾਂ ਥਾਂ ਤੇ ਛਬੀਲਾਂ ਲੱਗਦੀਆਂ, ਲੰਗਰ ਲੱਗਦੇ ਆ, ਬਿਹਾਰ ਤੋਂ ਵੀ ਲੋਕ ਆ ਕੇ ਇੱਥੇ ਕੰਮ ਕਰ ਰਹੇ ਆ, ਆਊਟ ਆਫ ਸਟੇਟ ਤੋਂ ਵੀ ਲੋਕ ਇੱਥੇ ਆ ਕੇ ਕੰਮ ਕਰ ਰਹੇ ਆ, ਉਹਨਾਂ ਨੂੰ ਕਦੀ ਕੋਈ ਪਰੇਸ਼ਾਨੀ ਨਹੀਂ ਆਈ।
ਹੂੰ। ਹੂੰ।
ਹੋ ਕਿੱਕਲੀ ਕਲੀਰ ਦੀ ਗੱਲ ਆ ਜ਼ਮੀਰ ਦੀ, ਕਰਨੀ ਸਪੋਰਟ ਆ ਸਰਬਜੀਤ ਵੀਰ ਦੀ।
ਜੀ, ਜੀ।
ਕਿੱਕਲੀ ਕਲੀਰ ਦੀ ਗੱਲ ਆ ਜ਼ਮੀਰ ਦੀ, ਕਰਨੀ ਸਪੋਰਟ ਆ ਸਰਬਜੀਤ ਵੀਰ ਦੀ। ਨਾ ਕਲਾਕਾਰ ਦਿਸਦੇ ਲੱਗਦਾ ਏ ਵਿਕ ਗਏ, ਨਾ ਕਲਾਕਾਰ ਦਿਸਦੇ ਲੱਗਦਾ ਏ ਵਿਕ ਗਏ, ਸੱਚੀ ਗੱਲ ਜਾਂਦੀ ਸਿੱਧੀ ਕਾਲਜੇ ਨੂੰ ਚੀਰਦੀ।
ਤੋਂ ਬਾਅਦ ਕੋਈ ਫੋਨ ਤਾਂ ਨਹੀਂ ਆਇਆ ਏਦਾਂ ਵੀ, ਜਾਂ ਕੋਈ ਧਮਕੀ ਭਰਿਆ ਹੋਵੇ ਜਾਂ ਕੋਈ ਗੱਲਬਾਤ ਏਦਾਂ ਹੋਵੇ ਬਈ ਤੁਸੀਂ ਇਹ ਕਿਉਂ ਕੀਤਾ ਹੋਇਆ ਏਦਾਂ, ਕਿਸੇ ਵੱਲੋਂ ਕੁਝ ਆਇਆ ਏਦਾਂ ਫੋਨ, ਕੋਈ ਗੱਲਬਾਤ ਕਿਸੇ ਦਾ?
ਭਾਜੀ ਇੱਦਾਂ ਦੇ ਕਈ ਫੋਨ ਆਉਂਦੇ ਹੁੰਦੇ, ਪਰ ਮੈਂ ਉਹਨਾਂ ਨੂੰ ਇਗਨੋਰ ਕਰ ਦਿੰਦਾ। ਹੁਣ ਫੇਸਬੁੱਕ 'ਤੇ ਮੈਸੇਜ ਵੀ ਆਉਂਦੇ ਆ, ਆਪਣੇ ਕਮੈਂਟ ਵੀ ਆਉਂਦੇ ਆ, ਗਲਤ ਵੀ ਆ ਰਹੇ ਆ, ਪਰ ਉਸ ਚੀਜ਼ ਨੂੰ ਮੈਂ ਇਗਨੋਰ ਹਜੇ ਇਸ ਕਰਕੇ ਕਰ ਰਿਹਾ ਕਿ ਉਹਨਾਂ ਦਾ ਤਾਂ ਭਾਜੀ ਕੰਮ ਹੈ, ਜਿਹੜਾ ਮੈਨੂੰ ਸਹੀ ਲੱਗਾ ਮੈਂ ਗਾ ਤਾ।
ਹੂੰ। ਹੂੰ।
ਅਤੇ ਜੇ ਮੈਂ ਉਹਨਾਂ ਤੋਂ ਡਰ ਕੇ ਕੁਛ ਕਰ ਰਿਹਾ ਹੋਵਾਂ, ਉਹਨਾਂ ਨੂੰ ਲੱਗਦਾ ਕਿ ਮੈਂ ਉਹਨਾਂ ਕੋਲ ਡਰ ਕੇ ਹਟ ਜੂੰਗਾ ਗਾਣਾ ਜਾਂ ਡਿਲੀਟ ਕਰ ਦੂੰਗਾ, ਉਹਨਾਂ ਦਾ ਭੁਲੇਖਾ ਹੈ।
ਹੂੰ।
ਮੈਂ ਇਹੋ ਜਿਹਾ ਕੁਛ ਵੀ ਕਰਨ ਨਹੀਂ ਲੱਗਾ। ਜੇ ਅੱਗੇ ਵੀ ਕੋਈ ਇਹੋ ਜਿਹੀ ਗੱਲ ਹੋਊਗੀ, ਕੌਮ 'ਤੇ ਆਊਗੀ ਜਾਂ ਸਾਡੇ ਪੰਜਾਬ 'ਤੇ ਆਊਗੀ, ਮੈਂ ਉਹਦੇ ਉੱਤੇ ਜ਼ਰੂਰ ਬੋਲੂੰਗਾ।
ਹੂੰ। ਪੰਜਾਬ ਦੇ ਵਿੱਚ ਇੱਕ ਤਾਂ ਕਿਸਾਨੀ ਅੰਦੋਲਨ ਚੱਲ ਰਿਹਾ, ਉਹਨੂੰ ਲੈ ਕੇ ਵੀ ਇਹਨਾਂ ਦੇ ਵਿੱਚ ਜੋ ਕੁਝ ਨਿਰਾਸ਼ਤਾ ਹੈ ਪੰਜਾਬ ਦੇ ਪ੍ਰਤੀ ਹੈ ਨਾ, ਜੋ ਕੁਝ ਆਪਾਂ ਪਹਿਲਾਂ ਵੀ ਦੇਖਿਆ, ਪਿਛਲੇ ਅੰਦੋਲਨ ਦੌਰਾਨ ਵੀ ਦੇਖਿਆ, ਜੋ ਕੁਝ ਬੋਲਦੇ ਰਹੇ ਨੇ, ਜਿਵੇਂ ਪੰਜਾਬ ਨੂੰ ਭੰਡਦੇ ਰਹੇ ਨੇ, ਪਰ ਉੱਥੇ ਵੀ ਸਿੱਖ ਹਿੰਦੂ ਇਕੱਠੇ ਬੈਠੇ ਨੇ। ਉੱਥੇ ਸਿੱਖ ਕਿਸਾਨ ਵੀ ਨੇ, ਹਿੰਦੂ ਕਿਸਾਨ ਵੀ ਨੇ, ਮੁਸਲਮਾਨ ਕਿਸਾਨ ਵੀ ਨੇ, ਸਾਰਿਆਂ ਧਰਮਾਂ ਦੇ ਕਿਸਾਨ ਇੱਕੋ ਲੰਗਰ ਦੇ ਵਿੱਚ ਬਹਿ ਕੇ, ਇਕੱਠੇ ਬਹਿ ਕੇ, ਇੱਕੋ ਕੱਪ ਦੇ ਵਿੱਚ ਉੱਥੇ ਜੇ ਦੇਖਿਆ ਜਾਵੇ ਭੇਦਭਾਵ ਮਿਟਾ ਕੇ ਤੇ ਚਾਹ ਵੀ ਪੀ ਰਹੇ ਨੇ, ਲੰਗਰ ਛਕ ਰਹੇ ਨੇ।
ਹੋਰ ਤਰ੍ਹਾਂ ਦਾ ਪਕਵਾਨ ਵੀ ਆ ਰਿਹਾ, ਪਰ ਫਿਰ ਵੀ ਕਿਤੇ ਨਾ ਕਿਤੇ ਇਕੱਲਾ ਖਾਲਿਸਤਾਨੀ ਯਾਨੀ ਕਿ ਸਿੱਖਾਂ ਦੇ ਨਾਲ ਇਹਨੂੰ ਜੋੜ ਕੇ ਬਦਨਾਮ ਕੀਤਾ ਜਾਂਦਾ ਤਾਂ।
ਜੇ ਆਜ਼ਾਦੀ ਦੀ ਗੱਲ ਕਰੀਏ ਤਾਂ ਜੇ ਕਿਤੇ ਕੋਈ ਇਹਨਾਂ ਦੇ ਕਈ ਇਹੋ ਜਿਹੇ ਕਾਂਡ ਹੋਏ, ਉਦੋਂ ਹੀ ਪੰਜਾਬ ਅੱਗੇ ਲੱਗਾ ਰਿਹਾ।
ਹੂੰ
ਜਦੋਂ ਵੀ ਕੋਈ ਆਵਾਜ਼ ਚੁੱਕਦਾ ਨਾ ਭਾਜੀ, ਤੇ ਇਹ ਪੰਜਾਬ 'ਚੋਂ ਹੀ ਚੁੱਕੀ ਜਾਂਦੀ ਹੈ ਤੇ ਪੰਜਾਬ ਤੋਂ ਬਾਅਦ ਹੀ ਜਿਹੜੇ ਦੂਜੇ ਰਾਜੇ ਜਾਂ ਦੂਜੇ ਬੰਦੇ ਇਹਦੇ ਪਿੱਛੇ ਲੱਗਦੇ ਆ। ਪੰਜਾਬ 'ਚ ਹੀ ਇਹੋ ਜਿਹੀ ਹਿੰਮਤ ਹੈ, ਪੰਜਾਬ 'ਚ ਹੀ ਇਹੋ ਜਿਹਾ ਬਲੱਡ ਹਜੇ ਹੈਗਾ ਹੈ ਕਿ ਇਹ ਹਮੇਸ਼ਾ ਜਿਹੜੇ ਮਾੜੇ ਕਾਨੂੰਨ ਆ ਜਾਂ ਮਾੜੀਆਂ ਚੀਜ਼ਾਂ ਉਹਦੇ ਖਿਲਾਫ ਖੜਾ ਹੋਇਆ ਹਮੇਸ਼ਾ।
ਹੂੰ
ਅੱਜ ਦੀ ਗੱਲ ਨਹੀਂ, ਇਹ ਬੜੀ ਪੁਰਾਣੀ ਗੱਲ ਹੈ ਭਾਈ, ਸ਼ੁਰੂ ਤੋਂ ਐਵੇਂ ਹੁੰਦਾ ਹੈ ਔਰ ਸ਼ੁਰੂ ਤੋਂ ਹੀ ਸਾਡੇ ਵੈਰੀ ਬਣਦੇ ਆਏ ਆ, ਕਿਉਂਕਿ ਪੰਜਾਬ ਦੇ ਵਿੱਚ ਜੁਰਤ ਹੈ।
ਬਿਲਕੁਲ। ਹੂੰ
ਹੋ ਕਿੰਨੀਆਂ ਮਾਵਾਂ ਦੇ ਪੁੱਤ ਚਿੱਟਾ ਲੈ ਗਿਆ, ਗਿਣਤੀ ਨਹੀਂ ਕੋਈ ਬਹੁਤ ਹੋਈਆਂ ਰੰਡੀਆਂ। ਲਾਹਨਤਾਂ ਤੇਰੇ ਤੇ ਸਰਕਾਰੇ ਗੰਦੀਏ, ਲਾਉਂਦੀ ਨੀ ਤੂੰ ਜਿਹੜੀ ਨਸ਼ੇ ਤੇ ਪਾਬੰਦੀਆਂ। ਕਿੰਨੀਆਂ ਮਾਵਾਂ ਦਾ ਪੁੱਤ ਚਿੱਟਾ ਲੈ ਗਿਆ, ਗਿਣਤੀ ਨੀ ਕੋਈ ਬਹੁਤ ਹੋਈਆਂ ਰੰਡੀਆਂ।
ਹੂੰ
ਉਹ ਸਾਨੂੰ ਧੁੱਪੇ ਚੰਮ ਸਾੜਨੇ ਦਾ ਸ਼ੌਂਕ ਕੋਈ ਨਾ ਓਏ, ਦਿਲ ਸਾਡਾ ਵੀ ਤਾਂ ਕਰੇ ਜਾ ਕੇ ਸ਼ਾਮੇ ਸੌਣ ਨੂੰ। ਉਹ ਸ਼ੌਂਕ ਸਾਡੇ ਕਰਜ਼ੇ ਨੇ ਦੱਬੇ ਹੋਏ ਆ ਓਏ, ਦਿਲ ਸਾਡਾ ਵੀ ਤਾਂ ਕਰੇ ਟੌਮੀ ਪੈਪੇ ਪਾਉਣ ਨੂੰ। ਇਹ ਤੇ ਟਾਈਮ ਟਾਈਮ ਤੇ ਜਵਾਬ ਇਹਨਾਂ ਨੂੰ ਦਿੰਦੇ ਰਹੇ ਆ।
ਹੂੰ
ਜਿਹੜੇ ਬਕਵਾਸ ਹੁਣ ਵੀ ਜੇ ਪੰਜਾਬ 'ਚ ਰਹਿ ਕੇ ਇਹੋ ਜਿਹੇ ਕਰਦੇ ਆ, ਤੇ ਇਹ ਭਾਜੀ ਆਪਣਾ ਆਉਣ ਵਾਲਾ ਭਵਿੱਖ ਸੋਚ ਲੈਣ ਵੀ ਪੰਜਾਬ ਦੇ ਵਿੱਚ ਇਹੋ ਜਿਹੀ ਤੇ ਕੋਈ ਗੱਲ ਨਹੀਂ ਹੈਗੀ ਫਿਲਹਾਲ ਦੇ ਵਿੱਚ।
ਹੂੰ ਹੂੰ
ਇਹ ਜਾਣਬੁੱਝ ਕੇ ਪੰਜਾਬ ਦੇ ਵਿੱਚ ਆਪਣਾ ਮਾਹੌਲ ਖਰਾਬ ਕਰਦੇ ਆ।
ਹੂੰ ਹੂੰ
ਇਹਨਾਂ ਨੂੰ ਸਿਕਿਉਰਟੀਆਂ ਚਾਹੀਦੀਆਂ ਹੁੰਦੀਆਂ। ਮੇਨ ਗੱਲ ਵੀ ਸਾਨੂੰ ਸਿਕਿਉਰਿਟੀ, ਇੱਕ ਅੱਧਾ ਬਿਆਨ ਇਹੋ ਜਿਹਾ ਦੇ ਕੇ ਗਲਤ ਪੰਜਾਬ ਦੇ ਵਿੱਚ ਸਿਕਿਉਰਿਟੀ ਲੈ ਕੇ ਫਿਰਦੇ ਰਹਿੰਦੇ। ਸਾਡੇ ਪੰਜਾਬ ਪੁਲਿਸ ਦੇ ਮੁਲਾਜ਼ਮ ਇਹਨਾਂ ਦੇ ਪਿੱਛੇ ਪਿੱਛੇ ਫਿਰਦੇ ਰਹਿੰਦੇ, ਇਹ ਕੋਈ ਗਲਤ ਬਿਆਨ ਦੇ ਦਿੰਦੇ, ਫਿਰ ਸਿਕਿਉਰਟੀਆਂ ਮੰਗਦੇ ਨੇ।
ਹੂੰ ਜੀ ਜੀ।
ਤੇ ਇਹ ਚੀਜ਼ਾਂ ਨਾ ਭਾਜੀ ਇਹ ਟਾਈਮ ਟਾਈਮ ਤੇ ਹੁੰਦੀਆਂ ਰਹਿਣਗੀਆਂ, ਇਤਿਹਾਸ ਆਪ ਦੁਹਰਾਉਂਦਾ ਹੁੰਦਾ ਹੈ। ਤੇ ਇਹਨਾਂ ਨੂੰ ਇਹ ਜਾਗਦੀਆਂ ਜ਼ਮੀਰਾਂ ਵਾਲੇ ਹਜੇ ਪੰਜਾਬ 'ਚ ਹੈਗੇ ਨੇ, ਹਜੇ ਤਾਂ ਬਹੁਤ ਯੋਧੇ ਪਏ ਨੇ।
6 ਜੂਨ ਨੂੰ ਜੋ ਮੋਹਾਲੀ ਏਅਰਪੋਰਟ ਦੇ ਉੱਤੇ ਜੋ ਘਟਨਾ ਵਾਪਰੀ, ਜਿਵੇਂ ਕੰਗਣਾ ਰਣੌਤ ਉੱਥੇ ਪਹੁੰਚਦੇ ਨੇ ਤਾਂ ਕੁਲਵਿੰਦਰ ਕੌਰ ਉਹਨਾਂ ਦੇ ਵੱਲੋਂ ਥੱਪੜ ਮਾਰਨ ਦੀ ਜਿਹੜੀ ਖਬਰ ਜਦੋਂ ਹਾਲੇ ਤੱਕ ਅਖਬਾਰਾਂ ਦੇ ਵਿੱਚ ਕਹਿ ਲਈ ਜਾਂ ਫਿਰ ਚੈਨਲਾਂ ਦੇ ਉੱਤੇ ਹਾਲੇ ਬ੍ਰੇਕਿੰਗ ਨਹੀਂ ਚੱਲੀ ਸੀ, ਪਰ ਉਸ ਤੋਂ ਪਹਿਲਾਂ ਹੀ ਗੀਤ ਤੇ ਉਹ ਗੀਤਕਾਰ ਨੇ ਜਿਨ੍ਹਾਂ ਦੇ ਵੱਲੋਂ ਲਿਖਿਆ ਗਿਆ, ਗਾਇਆ ਗਿਆ, ਉਹ ਸਾਡੇ ਨਾਲ puadh TV punjab ਦੇ ਉੱਤੇ ਹੈਰੀ ਧਨੌਲਾ ਜੀ ਸਾਡੇ ਨਾਲ ਜੁੜ ਚੁੱਕੇ ਨੇ। ਆਓ ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਬਾਈ ਜੀ, ਸਵਾਗਤ ਹੈ puadh TV punjab ਦੇ ਉੱਤੇ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਭਾਜੀ, ਬਹੁਤ ਬਹੁਤ thank you, ਤੁਸੀਂ ਮੈਨੂੰ ਮਾਣ ਦਿੱਤਾ ਜੀ ਇੰਟਰਵਿਊ ਦਾ।
ਜੀ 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 ਬਾਈ ਜੀ, ਮੈਂ ਸ਼ੁਰੂਆਤ ਦੇ ਵਿੱਚ ਕਿਹਾ ਹਾਲੇ ਤਾਂ ਉਦੋਂ ਚੈਨਲਾਂ ਦੇ ਉੱਤੇ ਬ੍ਰੇਕਿੰਗ ਨਹੀਂ ਚੱਲੀ ਸੀ, ਤੁਸੀਂ ਗੀਤ ਪਹਿਲਾਂ ਕੱਢ ਦਿੱਤਾ। ਕੀ ਪਹਿਲਾਂ ਪਤਾ ਸੀ ਵੀ ਹਾਂ ਇਹ ਘਟਨਾ ਹੋਣ ਵਾਲੀ ਹੈ? ਤੁਹਾਡੇ ਕੋਲ ਖਬਰ ਪਹੁੰਚੀ ਕਿਵੇਂ ਸੀ ਇੰਨੀ ਜਲਦੀ? ਤੁਸੀਂ ਜਿਹੜਾ ਗੀਤ ਵੀ ਤੁਸੀਂ ਬਣਾ ਕੇ, ਕਿਉਂਕਿ ਇੱਕ ਗੀਤ ਵੈਸੇ ਗਾ ਕੇ ਪਾ ਦੇਣਾ ਉਹ ਵੱਖਰੀ ਗੱਲ ਹੁੰਦੀ ਹੈ, ਨਾਲ ਮਿਊਜ਼ਿਕ ਪੂਰਾ ਜਿਹੜੀ ਤੁਸੀਂ ਵੀਡੀਓ ਬਣਾ ਕੇ ਕੀਤਾ ਉਹਦੇ ਉੱਤੇ ਥੋੜਾ ਵਿਸਤਾਰ ਪੂਰਵਕ ਦੱਸੋ ਵੀ ਤੁਹਾਨੂੰ ਪਤਾ ਕਿਵੇਂ ਲੱਗਿਆ ਉਦੋਂ?
ਭਾਜੀ ਇੱਦਾਂ ਨਾ ਜਿਵੇਂ ਸਟੂਡੀਓ 'ਚ ਹੁਣ ਵੀ ਮੈਂ ਸਟੂਡੀਓ ਜ਼ਿਆਦਾਤਰ ਮੇਰਾ ਟਾਈਮ ਸਟੂਡੀਓ 'ਚ ਹੀ ਨਿਕਲਦਾ, ਮੈਂ ਪੂਰਾ ਦਿਨ ਜੇ ਆਪਾਂ ਕਹੀਏ ਮੈਂ ਸਟੂਡੀਓ 'ਚ ਹੀ ਰਹਿੰਦਾ, ਮੈਂ ਬਾਹਰ ਅੰਦਰ ਘੱਟ ਹੀ ਜਾਂਦਾ।
ਜੀ। ਹੂੰ ਹੂੰ
ਤੇ ਉੱਧਰ ਕੁਦਰਤੀ ਮੈਂ ਘਰ ਹੀ ਸੀਗਾ, ਜਿਵੇਂ ਸਟੂਡੀਓ 'ਚ ਹੀ ਬੈਠਾ ਸੀਗਾ, ਸਿਸਟਮ ਦੇ ਅੱਗੇ ਬੈਠਾ ਸੀਗਾ, ਤੇ ਉਹ ਮੈਂ ਸੁਣਦਾ ਰਿਹਾ, ਨਿਊਜ਼ ਆਉਂਦੀਆਂ ਰਹੀਆਂ ਭਾਜੀ, ਬੜੀਆਂ ਆਈਆਂ।
ਜੀ। ਹੂੰ
ਤੇ ਪਹਿਲਾਂ ਮੈਨੂੰ ਐਂ ਲੱਗਾ ਕਿ ਵੀ ਸ਼ਾਇਦ ਇਹ ਕੁਛ ਹੋਰ ਹੀ ਹੈ ਗੱਲਾਂ, ਮਤਲਬ ਫੇਕ ਹੋ ਸਕਦਾ।
ਹੂੰ
ਫਿਰ ਜਦੋਂ ਦੋ ਚਾਰ ਨਿਊਜ਼ ਆਈਆਂ ਤੇ ਮੈਂ ਉਦੋਂ ਹੀ ਮੇਰੇ ਦਿਮਾਗ 'ਚ ਗੱਲ ਆਈ, ਤੇ ਫਿਰ ਮੈਂ ਨਾਲ ਦੀ ਨਾਲ ਉਹ ਪਾਤਾ।
ਹੂੰ ਜੀ।
ਤੇ ਉਹ ਜਿਹੜੀ ਚੀਜ਼ ਭਾਜੀ ਇੱਕ ਵਾਰੀ ਬਣਨੀ ਹੁੰਦੀ ਹੈ, ਉਹ ਇੱਕੋ ਵਾਰੀ ਬਣਨੀ ਹੁੰਦੀ ਹੈ। ਮੈਂ ਦੇਖੋ ਕਿਉਂਕਿ ਫਸਟ ਟੇਕ ਦੇ ਵਿੱਚ ਹੀ ਰਿਕਾਰਡ ਕਰਤਾ ਮੈਂ, ਕਿਉਂਕਿ ਹਾਈ ਸਕੇਲ ਗਾਇਆ ਸੀ, ਈ ਸ਼ਾਰਪ ਤੇ ਮੈਂ ਗਾਇਆ। ਉਹ ਇੰਨਾ ਉੱਪਰ ਜਾ ਕੇ ਗਾਣਾ ਮੇਰੇ ਖਿਆਲ 'ਚ ਬੜਾ ਔਖਾ ਹੋ ਜਾਂਦਾ ਹੈ ਪਹਿਲੀ ਵਾਰ 'ਚ ਗਾਉਣਾ।
ਹੂੰ।
ਇਹ ਬਾਬੇ ਵੱਲੋਂ ਹੀ, ਮੈਂ ਕਦੇ ਵੀ ਉਸ ਸਕੇਲ ਤੇ ਇੱਕ ਵਾਰ 'ਚ ਹੀ ਰਿਕਾਰਡਿੰਗ ਡਨ ਨਹੀਂ ਕੀਤੀ, ਕਈ ਵਾਰੀ ਉੱਪਰ ਥੱਲੇ ਹੋ ਜਾਂਦਾ ਕੰਮ, ਪਰ ਰੱਬ ਵੱਲੋਂ ਹੀ ਉਹ ਜਿਹੜਾ ਮੈਂ ਗਾਣਾ ਗਾਇਆ ਉਹ ਪਹਿਲੀ ਵਾਰ 'ਚ ਹੀ ਰਿਕਾਰਡ ਓਕੇ ਹੋ ਗਿਆ।
ਬਿਲਕੁਲ। ਹੂੰ। ਹੂੰ।
ਤੇ ਨਾਲ ਦੀ ਨਾਲ ਮਿਊਜ਼ਿਕ ਮੇਰੇ ਕੋਲ ਪਹਿਲਾਂ ਇੱਕ ਬਣਿਆ ਪਿਆ ਸੀ ਕਿਸੇ ਗੀਤ ਦਾ, ਤੇ ਉਹਦੇ ਉੱਤੇ ਹੀ ਮੈਂ ਡੱਬ ਕੀਤਾ ਸੀ ਗਾਣਾ।
ਜੀ।
ਮੈਂ ਮਿਊਜ਼ਿਕ ਦੁਬਾਰਾ ਤਿਆਰ ਨਹੀਂ ਕੀਤਾ। ਮਿਊਜ਼ਿਕ ਮੈਂ ਉਹਨੂੰ ਉਹ ਜਿਹੜਾ ਪਹਿਲਾਂ ਹੀ ਮੇਰੇ ਕੋਲ ਮਿਊਜ਼ਿਕ ਬਣਿਆ ਪਿਆ ਸੀ, ਉਹਦੇ ਉੱਤੇ ਓਨਲੀ ਮੈਂ ਰਿਕਾਰਡਿੰਗ ਡਨ ਕੀਤੀ ਹੈ ਤੇ ਉਹਨੂੰ ਮੈਂ ਰੈਂਡਰ ਕਰਕੇ ਕੱਢ ਕੇ ਤੇ ਘਰੇ ਮੈਂ ਆਪਣੀ ਸਿਸਟਰ ਨੂੰ ਕਿਹਾ ਵੀ ਮੇਰੀ ਵੀਡੀਓ ਬਣਾ ਦੇ, ਉਹਨੇ ਮੇਰੀ ਵੀਡੀਓ ਬਣਾ ਕੇ ਤੇ ਉਹ ਵਾਇਰਲ ਹੋ ਗਈ।
ਹੂੰ। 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 ਜੀ, ਇੱਕ ਵਾਰੀ ਆਪਾਂ ਗੀਤ ਜ਼ਰੂਰ ਸੁਣਾ ਦੀ ਦਰਸ਼ਕਾਂ ਨੂੰ ਇੱਕ ਵਾਰੀ ਫਿਰ।
ਹਾਂਜੀ, ਮੈਂ ਸੁਣਾ। ਉਹ ਜੱਟੀਏ ਪੰਜਾਬ ਦੀ ਏ ਅੱਤ ਕਰਵਾਤੀ, ਕਿਸਾਨਾਂ ਬਾਰੇ ਬੋਲਦੀ ਸੀ ਚੁੱਪ ਕਰਵਾਤੀ। ਧੀਏ ਨੀ ਪੰਜਾਬ ਦੀ ਏ ਅੱਤ ਕਰਵਾਤੀ, ਕਿਸਾਨਾਂ ਬਾਰੇ ਬੋਲਦੀ ਸੀ ਚੁੱਪ ਕਰਵਾਤੀ। ਦਿੱਲੀ ਤੱਕ ਪਹੁੰਚ ਗਈ ਆਵਾਜ਼ ਮਿੱਤਰੋ, ਆ ਚੰਡੀਗੜ੍ਹ ਫਿਰੇ ਸਾਰਾ ਥਾਣਾ ਭੱਜਿਆ। ਜਿੱਤ ਕੇ ਤੇ ਪੈਂਦੇ ਹੁੰਦੇ ਹਾਰ ਮਿੱਤਰੋ, ਆ ਪਹਿਲੀ ਵਾਰੀ ਵੇਖਿਆ ਲਫੇੜਾ ਵੱਜਿਆ। ਜਿੱਤ ਕੇ ਤੇ ਪੈਂਦੇ ਹੁੰਦੇ ਹਾਰ ਮਿੱਤਰੋ, ਪਹਿਲੀ ਵਾਰੀ ਸੁਣ।
ਤੇ ਬਾਈ ਜੀ, ਜਿਵੇਂ ਤੁਸੀਂ ਗੀਤ ਜਿਹੜਾ ਗਾਇਆ ਸੀ ਨਾ ਉਦੋਂ ਤੁਹਾਨੂੰ ਕੀ ਲੱਗਦਾ ਕਿ ਜਿਹੜਾ ਕੰਗਣਾ ਰਣੌਤ ਹੋਰਾਂ ਦੇ ਉੱਤੇ ਥੱਪੜ ਵੱਜਿਆ ਜਾਂ ਨਹੀਂ ਵੱਜਿਆ, ਇਹ ਹਾਲੇ ਜਿਵੇਂ ਮੀਡੀਆ ਦੇ ਵਿੱਚ ਹੀ ਆ, ਫਿਲਹਾਲ ਕੋਈ ਵੀਡੀਓ ਸਾਹਮਣੇ ਨਹੀਂ ਆਈ।
ਹਾਂਜੀ
ਤੁਹਾਨੂੰ ਕੀ ਲੱਗਦਾ ਕਿ ਜਿਵੇਂ ਇਹਦਾ ਵਿਰੋਧ ਵੀ ਕੀਤਾ ਜਾ ਰਿਹਾ, ਜਿਵੇਂ ਹੁਣ ਉਹਨਾਂ ਦੇ ਕੰਗਣਾ ਰਣੌਤ ਹੋਰਾਂ ਦੇ ਵੱਲੋਂ ਇੱਕ ਵੀਡੀਓ ਜਾਰੀ ਕਰਕੇ ਥੱਪੜ ਨੂੰ ਅੱਤਵਾਦ ਦੇ ਨਾਲ ਪੰਜਾਬ ਦਾ ਮਾਹੌਲ ਜਿਵੇਂ ਖਰਾਬ ਹੋ ਚੁੱਕਿਆ ਹੈ, ਏਦਾਂ ਦੀਆਂ ਗੱਲਾਂ ਜੋ ਕੁਝ ਕੀਤੀਆਂ ਗਈਆਂ ਨੇ, ਕਿਵੇਂ ਦੇਖਦੇ ਹੋ ਇਸ ਸਭ ਵਰਤਾਰੇ ਨੂੰ? ਤੁਹਾਨੂੰ ਕੀ ਲੱਗਦਾ ਕਿ ਸੱਚੀ ਮੁੱਚੀ ਇੱਕ ਥੱਪੜ ਦੇ ਨਾਲ ਅੱਤਵਾਦ ਖਤਮ ਹੋ, ਮਤਲਬ ਅੱਤਵਾਦ ਪੈਦਾ ਹੋ ਸਕਦਾ ਪੰਜਾਬ ਦੇ ਵਿੱਚ?
ਭਾਜੀ, ਉਹਦੀਆਂ ਜੇ ਆਪਾਂ ਗੱਲਾਂ ਤੇ ਜਾਈਏ kangana ranaut ਦੀਆਂ, ਉਹਦੀਆਂ ਗੱਲਾਂ ਸ਼ੁਰੂ ਤੋਂ ਹੀ ਇਸ ਮੁੱਦੇ ਤੇ ਹੀ ਆਈਆਂ।
ਜੀ।
ਜੇ ਅਸੀਂ ਕਿਸਾਨੀ ਧਰਨਾ ਲਾਈਏ ਤਾਂ ਅਸੀਂ ਖਾਲਿਸਤਾਨੀ, ਜੇ ਅਸੀਂ ਕੋਈ ਆਪਣੀ ਮੰਗ ਮੰਗੀਏ ਤਾਂ ਅਸੀਂ ਖਾਲਿਸਤਾਨੀ, ਤੇ ਜਾਂ ਜੇ ਅਸੀਂ ਬੀਜੇਪੀ ਨੂੰ ਵੋਟ ਨਾ ਪਾਈਏ ਫਿਰ ਅਸੀਂ ਖਾਲਿਸਤਾਨੀ।
ਹੂੰ। ਹੂੰ। ਜੀ।
ਤੇ ਇਹ ਤਾਂ ਭਾਜੀ ਉਹਦੀਆਂ ਗੱਲਾਂ ਬੜੀਆਂ ਟਾਈਮ ਤੋਂ ਚੱਲਦੀਆਂ ਸੀ।
ਹੂੰ।
ਉਹਦੀਆਂ ਗੱਲਾਂ ਤੇ ਜ਼ਿਆਦਾ ਗੌਰ ਕਰਨ ਦੀ ਇਸ ਕਰਕੇ ਨਹੀਂ ਕਰਦੀ, ਕੋਈ ਬਕਵਾਸ ਉਹ ਬੜੇ ਟਾਈਮ ਤੋਂ ਕਰਦੀ ਆਈ ਹੈ। ਤੇ ਆਹ ਕੋਈ ਨਵੀਂ ਗੱਲ ਨਹੀਂ ਉਹਨੇ ਕਹੀ ਕਿ ਅੱਤਵਾਦ ਵੱਧ ਰਿਹਾ ਹੈ ਪੰਜਾਬ 'ਚ, ਇਹ ਵੱਧ ਰਿਹਾ ਹੈ।
ਹੂੰ।
ਉਹ ਪੰਜਾਬ ਦੀ ਇੱਕ ਛਵੀ ਨੂੰ ਗੇਰਨ ਦੀ ਭਾਜੀ ਇਹ ਕੋਸ਼ਿਸ਼ ਕੀਤੀ ਜਾ ਰਹੀ ਹੈ ਹਰੇਕ ਪੱਖੋਂ, ਕਿਉਂਕਿ ਇੱਥੇ ਬਿਲਕੁਲ ਵੀ ਸੀਟਾਂ ਮਤਲਬ ਖਾਤਾ ਵੀ ਨਹੀਂ ਖੁਲਾ ਪਾਈ ਉਹਨਾਂ ਦੀ ਜਿਹੜੀ ਆਪਾਂ ਕਹਿ ਦਈਏ ਸਰਕਾਰ ਇੱਥੇ। ਤੇ ਉਹਦੇ ਜਿਹੜੇ ਉਹਦਾ ਹੁਣ ਉਹਨਾਂ ਨੂੰ ਜਿਹੜਾ ਉਹਨਾਂ ਦੇ ਅੰਦਰ ਭੜਾਸ ਭਰੀ ਹੈ, ਕਿਸੇ ਨਾ ਕਿਸੇ ਤਰੀਕੇ ਕੱਢਣੀ ਆ ਉਹਨਾਂ ਨੇ।
ਹੂੰ।
ਤੇ ਉਹ ਹੀ ਚੀਜ਼ ਮੈਨੂੰ ਦੇਖਣ ਨੂੰ ਮਿਲ ਰਹੀ ਹੈ ਵੀ ਜਾਣਬੁੱਝ ਕੇ ਪੰਜਾਬ ਨੂੰ ਬਦਨਾਮ ਕੀਤਾ ਜਾਂਦਾ ਹੈ।
ਜੀ, ਬਿਲਕੁਲ।
ਇਹੋ ਜਿਹੀ ਇੱਥੇ ਤੇ ਕੋਈ ਗੱਲ ਨਹੀਂ। ਮੈਨੂੰ ਇੱਥੇ ਵੈਸੇ ਬੇਸਿਕਲੀ ਮੇਰਾ ਜਿਹੜਾ ਜਨਮ ਹੈ ਯੂਪੀ ਦਾ ਹੈ, ਬਿਲਾਸਪੁਰ ਏਰੀਏ ਦਾ, ਮੈਂ ਯੂਪੀ ਦੇ ਵਿੱਚ ਤਰਾਈ ਏਰੀਆ, ਤੇ ਮੈਨੂੰ ਪੰਜਾਬ ਦੇ ਵਿੱਚ ਘੱਟੋ ਘੱਟ 13 ਸਾਲ ਹੋ ਗਏ।
ਜੀ। ਹੂੰ।
13 ਸਾਲ ਦੇ ਵਿੱਚ ਮੈਂ ਪੰਜਾਬ ਦੇ ਵਿੱਚ ਕੋਈ ਵੀ ਇਹੋ ਜਿਹੀ ਐਕਟੀਵਿਟੀ ਨਹੀਂ ਦੇਖੀ ਜਿਹਦੇ ਕਰਕੇ ਮੈਂ ਕਹਿ ਸਕਾਂ ਕਿ ਪੰਜਾਬ 'ਚ ਅੱਤਵਾਦ ਹੈ ਜਾਂ ਪੰਜਾਬ 'ਚ ਉਗਰਵਾਦ ਹੈ।
ਹੂੰ।
ਇੱਥੇ ਥਾਂ ਥਾਂ ਤੇ ਛਬੀਲਾਂ ਲੱਗਦੀਆਂ, ਲੰਗਰ ਲੱਗਦੇ ਆ, ਬਿਹਾਰ ਤੋਂ ਵੀ ਲੋਕ ਆ ਕੇ ਇੱਥੇ ਕੰਮ ਕਰ ਰਹੇ ਆ, ਆਊਟ ਆਫ ਸਟੇਟ ਤੋਂ ਵੀ ਲੋਕ ਇੱਥੇ ਆ ਕੇ ਕੰਮ ਕਰ ਰਹੇ ਆ, ਉਹਨਾਂ ਨੂੰ ਕਦੀ ਕੋਈ ਪਰੇਸ਼ਾਨੀ ਨਹੀਂ ਆਈ।
ਹੂੰ। ਹੂੰ।
ਹੂੰ। ਤੁਹਾਨੂੰ ਕਿੰਨਾ ਸਮਾਂ ਹੋ ਗਿਆ ਸੰਗੀਤ ਵਾਲੀ ਲਾਈਨ ਦੇ ਵਿੱਚ? ਇਸ ਤੋਂ ਪਹਿਲਾਂ ਤੁਹਾਡੇ ਕੋਈ ਗੀਤ ਸੀ ਕੁਝ, ਉਹਦੇ ਬਾਰੇ ਥੋੜੀ ਜਿਹੜੀ ਸੰਗੀਤਕ ਤੁਹਾਡੀ ਪਿਛੋਕੜ ਹੈ ਤੁਹਾਡਾ, ਉਹਦੇ ਬਾਰੇ ਥੋੜੀ ਦਰਸ਼ਕਾਂ ਨੂੰ ਜ਼ਰੂਰ ਚਾਨਣਾ ਪਾ ਦਿਓ ਜੀ।
ਭਾਜੀ ਮੇਰਾ ਗੀਤ ਇੱਕ ਬੜਾ ਮਸ਼ਹੂਰ ਹੋਇਆ ਸੀ ਟੌਮੀ ਪੈਪੇ, ਉਹਦੀ ਮੈਂ ਲਾਈਨਾਂ ਤੁਹਾਨੂੰ ਗਾ ਕੇ ਸੁਣਾ ਦਿੰਦਾ, ਲੋਕਾਂ ਨੂੰ ਹਜੇ ਵੀ ਉਹ ਯਾਦ ਹੋਣਾ ਵਾ। ਕਹਿੰਦਾ, ਉਹ ਸਾਨੂੰ ਧੁੱਪੇ ਚੰਮ ਸਾੜਨੇ ਦਾ ਸ਼ੌਂਕ ਕੋਈ ਨਾ ਓਏ, ਦਿਲ ਸਾਡਾ ਵੀ ਤਾਂ ਕਰੇ ਜਾ ਕੇ ਛਾਵੇਂ ਸੌਣ ਨੂੰ।
ਜੀ।
ਉਹ ਸ਼ੌਂਕ ਸਾਡੇ ਕਰਜ਼ੇ ਨੇ ਦੱਬੇ ਹੋਏ ਆ ਓਏ, ਦਿਲ ਸਾਡਾ ਵੀ ਤਾਂ ਕਰੇ ਟੌਮੀ ਪੈਪੇ ਪਾਉਣ ਨੂੰ। ਉਹ ਸ਼ੌਂਕ ਸਾਡੇ ਕਰਜ਼ੇ ਨੇ ਦੱਬੇ ਹੋਏ ਆ ਓਏ, ਦਿਲ ਸਾਡਾ ਵੀ ਤਾਂ ਕਰੇ ਟੌਮੀ ਪੈਪੇ ਪਾਉਣ ਨੂੰ।
ਹੂੰ।
ਇਹ ਗੀਤ ਭਾਜੀ 2013 ਦੇ ਵਿੱਚ ਰਿਲੀਜ਼ ਹੋਇਆ ਸੀ ਗੋਇਲ ਮਿਊਜ਼ਿਕ ਕੰਪਨੀ ਤੋਂ, ਤੇ ਇਹਨੂੰ ਨੋਮੀਨੇਟ ਵੀ ਮੈਂ ਹੋਇਆ ਸੀ ਇਸ ਗਾਣੇ ਕਰਕੇ PTC music award ਦੇ ਵਿੱਚ।
ਜੀ।
ਮੇਰੇ ਨਾਲ ਗੁਰਬੀਰ ਝਿੰਜਰ ਸੀ, ਗੁਰੂ ਰੰਧਾਵਾ, ਅਸੀਂ ਤਿੰਨ ਬੰਦੇ ਨੋਮੀਨੇਟ ਹੋਏ ਸੀ ਉਦੋਂ।
ਜੀ।
ਇਹ 2013 ਤੋਂ ਭਾਜੀ ਮੈਂ ਸ਼ੁਰੂਆਤ ਕੀਤੀ ਸੀ।
ਹੂੰ। ਹੂੰ। ਤੇ ਇਸ ਤੋਂ ਇਲਾਵਾ ਤੁਹਾਡਾ ਹੋਰ ਸੰਗੀਤ ਦੇ ਵਿੱਚ ਜੋ ਕੁਝ ਪਿਛਲੇ ਦਿਨਾਂ ਦੇ ਵਿੱਚ ਵਾਇਰਲ ਹੋਇਆ ਹੋਵੇ ਜਾਂ ਫਿਰ ਲੋਕਾਂ ਦੀ ਮਨਾਂ ਦੇ ਵਿੱਚ ਹੋਵੇ ਵੀ ਹਾਂ ਜ਼ੁਬਾਨ ਦੇ ਉੱਤੇ ਹੋਵੇ।
ਹਾਂਜੀ, ਇਹ ਭਾਜੀ ਉਹ ਸਰਬਜੀਤ ਸਿੰਘ ਖਾਲਸਾ ਜੀ ਤੇ ਮੈਂ ਇੱਕ ਕਿਕਲੀ ਪਾਈ ਸੀਗੀ, ਕਿਉਂਕਿ ਕਿਕਲੀ ਦਾ ਰਿਵਾਜ ਬੜਾ ਪੰਜਾਬ 'ਚ ਚੱਲ ਰਿਹਾ ਸੀ, ਤੇ ਇੱਕ ਉਹ ਕਿਕਲੀ ਮੇਰੀ ਬੜੀ ਮਸ਼ਹੂਰ ਹੋਈ ਸੀ, ਮੈਂ ਉਹ ਸੁਣਾਦਾ ਤੁਹਾਨੂੰ।
ਹੂੰ। ਹੂੰ।
ਹੋ ਕਿੱਕਲੀ ਕਲੀਰ ਦੀ ਗੱਲ ਆ ਜ਼ਮੀਰ ਦੀ, ਕਰਨੀ ਸਪੋਰਟ ਆ ਸਰਬਜੀਤ ਵੀਰ ਦੀ।
ਜੀ ਜੀ।
ਕਿੱਕਲੀ ਕਲੀਰ ਦੀ ਗੱਲ ਆ ਜ਼ਮੀਰ ਦੀ, ਕਰਨੀ ਸਪੋਰਟ ਆ ਸਰਬਜੀਤ ਵੀਰ ਦੀ। ਨਾ ਕਲਾਕਾਰ ਦਿਸਦੇ ਲੱਗਦਾ ਏ ਵਿਕ ਗਏ, ਨਾ ਕਲਾਕਾਰ ਦਿਸਦੇ ਲੱਗਦਾ ਏ ਵਿਕ ਗਏ। ਸੱਚੀ ਗੱਲ ਜਾਂਦੀ ਸਿੱਧੀ ਕਾਲਜੇ ਨੂੰ ਚੀਰਦੀ। ਕਿੱਕਲੀ ਕਲੀਰ ਦੀ ਗੱਲ ਆ ਜ਼ਮੀਰ ਦੀ, ਕਰਨੀ ਸਪੋਰਟ ਆ ਸਰਬਜੀਤ ਵੀਰ ਦੀ।
ਹੂੰ। ਜਿਵੇਂ ਤੁਸੀਂ ਕੰਗਣਾ ਹੋਰਾਂ ਗੀਤ ਗਾਇਆ ਸੀ ਥੱਪੜ ਵੱਜੇ, ਉਸ ਤੋਂ ਬਾਅਦ ਕੋਈ ਫੋਨ ਤਾਂ ਨਹੀਂ ਆਇਆ ਏਦਾਂ ਵੀ, ਜਾਂ ਕੋਈ ਧਮਕੀ ਭਰਿਆ ਹੋਵੇ ਜਾਂ ਕੋਈ ਗੱਲਬਾਤ ਏਦਾਂ ਹੋਵੇ ਵੀ ਤੁਸੀਂ ਇਹ ਕਿਉਂ ਕੀਤਾ ਏਦਾਂ, ਕਿਸੇ ਵੱਲੋਂ ਕੁਝ ਆਇਆ ਏਦਾਂ ਫੋਨ, ਕੋਈ ਗੱਲਬਾਤ ਕਿਸੇ ਦਾ?
ਭਾਜੀ ਇੱਦਾਂ ਦੇ ਕਈ ਫੋਨ ਆਉਂਦੇ ਹੁੰਦੇ, ਪਰ ਮੈਂ ਉਹਨਾਂ ਨੂੰ ਇਗਨੋਰ ਕਰ ਦਿੰਦਾ। ਹੁਣ ਫੇਸਬੁੱਕ 'ਤੇ ਮੈਸੇਜ ਵੀ ਆਉਂਦੇ ਆ, ਆਪਣੇ ਕਮੈਂਟ ਵੀ ਆਉਂਦੇ ਆ, ਗਲਤ ਵੀ ਆ ਰਹੇ ਆ, ਪਰ ਉਸ ਚੀਜ਼ ਨੂੰ ਮੈਂ ਇਗਨੋਰ ਹਜੇ ਇਸ ਕਰਕੇ ਕਰ ਰਿਹਾ ਕਿ ਉਹਨਾਂ ਦਾ ਤੇ ਭਾਜੀ ਕੰਮ ਹੈ, ਜਿਹੜਾ ਮੈਨੂੰ ਸਹੀ ਲੱਗਾ ਮੈਂ ਗਾ ਤਾ।
ਹੂੰ। ਹੂੰ।
ਤੇ ਜੇ ਮੈਂ ਉਹਨਾਂ ਤੋਂ ਡਰ ਕੇ ਕੁਝ ਕਰ ਰਿਹਾ ਹੋਵਾਂ, ਉਹਨਾਂ ਨੂੰ ਲੱਗਦਾ ਕਿ ਮੈਂ ਉਹਨਾਂ ਕੋਲ ਡਰ ਕੇ ਹਟ ਜੂੰਗਾ ਗਾਣਾ ਜਾਂ ਡਿਲੀਟ ਕਰ ਦੂੰਗਾ, ਉਹਨਾਂ ਦਾ ਭੁਲੇਖਾ ਹੈ।
ਹੂੰ।
ਮੈਂ ਇਹੋ ਜਿਹਾ ਕੁਝ ਵੀ ਕਰਨ ਨਹੀਂ ਲੱਗਾ। ਜੇ ਅੱਗੇ ਵੀ ਕੋਈ ਇਹੋ ਜਿਹੀ ਗੱਲ ਹੋਊਗੀ, ਕੌਮ 'ਤੇ ਆਊਗੀ ਜਾਂ ਸਾਡੇ ਪੰਜਾਬ 'ਤੇ ਆਊਗੀ, ਮੈਂ ਉਹਦੇ ਉੱਤੇ ਜ਼ਰੂਰ ਬੋਲੂੰਗਾ।
ਹੂੰ। ਹੂੰ। ਪਰ ਜਿਵੇਂ ਹੁਣ ਤੁਹਾਨੂੰ ਕੀ ਲੱਗਦਾ ਕਿ ਹੁਣ ਜਿਹੜਾ ਇਹ ਤੁਸੀਂ ਗੀਤ ਇਹਦਾ ਸਥਾਈ ਇਕੱਲਾ ਕਰਿਆ ਕਿ ਅੰਤਰ ਵੀ ਸੀ ਇਹਦੇ ਨਾਲ, ਗੀਤ ਦੇ ਨਾਲ?
ਭਾਜੀ ਇਹਦਾ ਮੈਂ ਜਿੰਨਾ ਕੁ ਰੀਲ 'ਤੇ ਪਾਇਆ ਉਨਾ ਕੁ ਲਿਖਿਆ ਸੀ ਉਸ ਟਾਈਮ 'ਤੇ ਮੌਕੇ 'ਤੇ, ਉਸ ਤੋਂ ਅੱਗੇ ਨਹੀਂ ਮੈਂ ਕੁਝ ਵੀ ਲਿਖ ਵੀ ਪਾਇਆ।
ਹੂੰ।
ਤੇ ਮੈਂ ਅੱਜ ਜਾਂ ਕੱਲ੍ਹ ਦੇ ਵਿੱਚ ਕੋਸ਼ਿਸ਼ ਕਰਕੇ ਗਾਣਾ ਪੂਰਾ ਕਰਕੇ ਪਾਊਂਗਾ।
ਇਹਦਾ ਪੂਰਾ ਗਾਣਾ ਆਊਗਾ ਹੁਣ ਪ੍ਰੋਪਰ।
ਹਾਂਜੀ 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 ਹਾਂਜੀ।
ਕੀ ਲੱਗਦਾ ਕਿ ਜੇਕਰ ਦੇਖਿਆ ਜਾਵੇ ਤਾਂ ਜਿਹੜੀ ਕੰਗਣਾ ਰਣੌਤ ਹੋਰਾਂ ਦੇ ਵੱਲੋਂ ਜਿਵੇਂ 400 ਪਾਰ ਦਾ ਨਾਅਰਾ ਦਿੱਤਾ ਜਾ ਰਿਹਾ ਸੀ, ਇੱਕ ਤਾਂ ਉਹ ਨਹੀਂ ਉਹਨਾਂ ਦਾ ਪੂਰਾ ਹੋਇਆ, ਦੂਜਾ ਉਹਨਾਂ ਦੇ ਥੱਪੜ ਲੱਗਣਾ ਹਨਾ, ਉਹਦੇ ਕਰਕੇ ਕਿਤੇ ਨਾ ਕਿਤੇ ਤੁਹਾਨੂੰ ਲੱਗਦਾ ਨਹੀਂ ਕਿਤੇ ਉਹਦੀ ਬੁਲਾਰ ਦੇ ਵਿੱਚ ਵੀ ਸੀ ਜੋ ਉਹਨਾਂ ਨੇ ਪੰਜਾਬ ਦੇ ਨਾਲ, ਕਿਉਂਕਿ ਪੰਜਾਬ ਦੇ ਵਿੱਚ ਇੱਕ ਤਾਂ ਕਿਸਾਨੀ ਅੰਦੋਲਨ ਚੱਲ ਰਿਹਾ, ਉਹਨੂੰ ਲੈ ਕੇ ਵੀ ਇਹਨਾਂ ਦੇ ਵਿੱਚ ਜੋ ਕੁਝ ਨਿਰਾਸ਼ਤਾ ਹੈ ਪੰਜਾਬ ਦੇ ਪ੍ਰਤੀ ਹੈ ਨਾ, ਜੋ ਕੁਝ ਆਪਾਂ ਪਹਿਲਾਂ ਵੀ ਦੇਖਿਆ, ਪਿਛਲੇ ਅੰਦੋਲਨ ਦੌਰਾਨ ਵੀ ਦੇਖਿਆ, ਜੋ ਕੁਝ ਬੋਲਦੇ ਰਹੇ ਨੇ, ਜਿਵੇਂ ਪੰਜਾਬ ਨੂੰ ਭੰਡਦੇ ਰਹੇ ਨੇ, ਪਰ ਉੱਥੇ ਵੀ ਸਿੱਖ ਹਿੰਦੂ ਇਕੱਠੇ ਬੈਠੇ ਨੇ, ਉੱਥੇ ਸਿੱਖ ਕਿਸਾਨ ਵੀ ਨੇ, ਹਿੰਦੂ ਕਿਸਾਨ ਵੀ ਨੇ, ਮੁਸਲਮਾਨ ਕਿਸਾਨ ਵੀ ਨੇ, ਸਾਰਿਆਂ ਧਰਮਾਂ ਦੇ ਕਿਸਾਨ ਇੱਕੋ ਲੰਗਰ ਦੇ ਵਿੱਚ ਬਹਿ ਕੇ, ਇਕੱਠੇ ਬਹਿ ਕੇ, ਇੱਕੋ ਕੱਪ ਦੇ ਵਿੱਚ ਉੱਥੇ ਜੇ ਦੇਖਿਆ ਜਾਵੇ ਭੇਦਭਾਵ ਮਿਟਾ ਕੇ ਉਹਦੇ ਚਾਹ ਵੀ ਪੀ ਰਹੇ ਨੇ, ਲੰਗਰ ਛਕ ਰਹੇ ਨੇ, ਹੋਰ ਤਰ੍ਹਾਂ ਦਾ ਪਕਵਾਨ ਵੀ ਆ ਰਿਹਾ, ਪਰ ਫਿਰ ਵੀ ਕਿਤੇ ਨਾ ਕਿਤੇ ਇਕੱਲਾ ਖਾਲਿਸਤਾਨੀ ਵੀ ਯਾਨੀ ਕਿ ਸਿੱਖਾਂ ਦੇ ਨਾਲ ਇਹਨੂੰ ਜੋੜ ਕੇ ਬਦਨਾਮ ਕੀਤਾ ਜਾਂਦਾ। ਤਾਂ ਇਹਦੇ ਬਾਰੇ ਤੁਹਾਡੇ ਕੀ ਵਿਚਾਰ?
ਭਾਜੀ ਦੇਖੋ, ਇਹ ਨਾ ਅੱਜ ਦੀ ਗੱਲ ਨਹੀਂ ਹੈਗੀ ਕਿ ਪੰਜਾਬ ਹਰੇਕ ਕੰਮ 'ਚ ਅੱਗੇ ਲੱਗਦਾ ਭਾਜੀ। ਜੇ ਆਜ਼ਾਦੀ ਦੀ ਗੱਲ ਕਰੀਏ ਤਾਂ ਜੇ ਕਿਤੇ ਕੋਈ ਇਹਨਾਂ ਦੇ ਕਈ ਇਹੋ ਜਿਹੇ ਕਾਂਡ ਹੋਏ ਆ, ਉਦੋਂ ਹੀ ਪੰਜਾਬ ਅੱਗੇ ਲੱਗਾ ਰਿਹਾ।
ਹੂੰ
ਜਦੋਂ ਵੀ ਕੋਈ ਆਵਾਜ਼ ਚੁੱਕਦਾ ਨਾ ਭਾਜੀ, ਤੇ ਇਹ ਪੰਜਾਬ 'ਚੋਂ ਹੀ ਚੁੱਕੀ ਜਾਂਦੀ ਹੈ, ਤੇ ਪੰਜਾਬ ਤੋਂ ਬਾਅਦ ਹੀ ਜਿਹੜੇ ਦੂਜੇ ਰਾਜੇ ਜਾਂ ਦੂਜੇ ਬੰਦੇ ਇਹਦੇ ਪਿੱਛੇ ਲੱਗਦੇ ਆ।
ਹੂੰ
ਪੰਜਾਬ 'ਚ ਹੀ ਇਹੋ ਜਿਹੀ ਹਿੰਮਤ ਹੈ, ਪੰਜਾਬ 'ਚ ਹੀ ਇਹੋ ਜਿਹਾ ਬਲੱਡ ਹਜੇ ਹੈਗਾ ਹੈ ਕਿ ਇਹ ਹਮੇਸ਼ਾ ਜਿਹੜੇ ਮਾੜੇ ਕਾਨੂੰਨ ਹੈ ਜਾਂ ਮਾੜੀਆਂ ਚੀਜ਼ਾਂ ਉਹਦੇ ਖਿਲਾਫ ਖੜਾ ਹੋਇਆ ਹਮੇਸ਼ਾ।
ਹੂੰ
ਅੱਜ ਦੀ ਗੱਲ ਨਹੀਂ, ਇਹ ਬੜੀ ਪੁਰਾਣੀ ਗੱਲ ਹੈ ਭਾਈ, ਸ਼ੁਰੂ ਤੋਂ ਐਵੇਂ ਹੁੰਦਾ ਹੈ ਔਰ ਸ਼ੁਰੂ ਤੋਂ ਹੀ ਸਾਡੇ ਵੈਰੀ ਬਣਦੇ ਆਏ ਆ, ਕਿਉਂਕਿ ਪੰਜਾਬ ਦੇ ਵਿੱਚ ਜੁਰਤ ਹੈ, ਉਹ ਇਹੀ ਚੀਜ਼ ਉਹਨਾਂ ਕੋਲ ਦੇਖੀ ਨਹੀਂ ਜਾਂਦੀ।
ਬਿਲਕੁਲ। ਹੂੰ ਹੂੰ
ਜਦੋਂ ਸਾਡਾ ਯੂਥ ਆ ਕੇ ਹੱਕ ਦੀ ਗੱਲ ਕਰੇ ਜਾਂ ਯੂਥ ਸਾਡਾ ਅੱਗੇ ਆ ਕੇ ਪੱਗਾਂ ਦੀ ਗੱਲ ਕਰੇ, ਤੇ ਇਹਨਾਂ ਨੂੰ ਚੁੱਭਦੀਆਂ ਗੱਲ ਕਿ ਇਹ ਇੱਦਾਂ ਦੀਆਂ ਗੱਲਾਂ ਕਰਦੇ। ਇਹਨੇ ਇਹ ਚਾਹੁੰਦੇ ਆ ਵੀ ਅਸੀਂ ਨਸ਼ੇ 'ਚ ਬੜੇ ਰਹੀਏ, ਸਾਨੂੰ ਖਾਲਿਸਤਾਨੀ ਕਹਿ ਕੇ ਜਾਂ ਆਤੰਕਵਾਦੀ ਕਹਿ ਕੇ ਇਹ ਲੋਕ ਇਹਨਾਂ ਨੂੰ ਮਤਲਬ ਇਹਨਾਂ ਨੂੰ ਜ਼ਿਆਦਾ ਉਹ ਨਾ ਕਰਨ, ਰਿਸਪੈਕਟ ਨਾ ਮਿਲੇ, ਇਹ ਕਮਿਊਨਿਟੀ ਨੂੰ ਮਤਲਬ ਕਿ ਅਸੀਂ ਅਲੱਗ ਕਰ ਦਈਏ ਆਪਣੇ ਨਾਲੋਂ।
ਹੂੰ ਹੂੰ ਤੇ ਕੋਈ ਤੁਹਾਡਾ ਗੀਤ ਹੋਰ ਹੋਵੇ ਇਸ ਤੋਂ ਇਲਾਵਾ ਜਿਹੜਾ ਤੁਸੀਂ ਦਰਸ਼ਕਾਂ ਨੂੰ ਸੁਣਾਉਣਾ ਚਾਹੁੰਦੇ ਹੋ?
ਭਾਜੀ ਮੇਰਾ ਗੀਤ ਆਇਆ ਸੀ ਇੱਕ ਨਸ਼ੇ ਤੇ, ਮੈਂ ਗਾਇਆ ਸੀ ਕਿ ਹੁਣੇ ਥੋੜ੍ਹੇ ਕੁ ਟਾਈਮ ਪਹਿਲਾਂ, ਤੇ ਉਹ ਗਾਣਾ ਬੜਾ ਵਾਇਰਲ ਹੋਇਆ ਸੀਗਾ।
ਹੂੰ
ਉਹਦੀਆਂ ਲਾਈਨਾਂ ਸੀਗੀਆਂ ਕੁਝ ਇੱਦਾਂ ਕਿ ਉਹ ਨਸ਼ੇ ਦੇ ਉੱਤੇ ਸੀਗਾ ਕਿ ਹੋ ਕਿੰਨੀਆਂ ਮਾਵਾਂ ਦੇ ਪੁੱਤ ਚਿੱਟਾ ਲੈ ਗਿਆ, ਗਿਣਤੀ ਨੀ ਕੋਈ ਬਹੁਤ ਹੋਈਆਂ ਰੰਡੀਆਂ, ਲਾਹਨਤਾਂ ਤੇਰੇ ਤੇ ਸਰਕਾਰੇ ਗੰਦੀਏ, ਲਾਉਂਦੀ ਨੀ ਤੂੰ ਜਿਹੜੀ ਨਸ਼ੇ ਤੇ ਪਾਬੰਦੀਆਂ। ਕਿੰਨੀਆਂ ਮਾਵਾਂ ਦਾ ਪੁੱਤ ਚਿੱਟਾ ਲੈ ਗਿਆ, ਗਿਣਤੀ ਨੀ ਕੋਈ ਬਹੁਤ ਹੋਈਆਂ ਰੰਡੀਆਂ, ਲਾਹਨਤਾਂ ਤੇਰੇ ਤੇ ਸਰਕਾਰੇ ਗੰਦੀਏ, ਲਾਉਂਦੀ ਨੀ ਤੂੰ ਕਾਹਤੋਂ ਨਸ਼ੇ ਤੇ ਪਾਬੰਦੀਆਂ।
ਹੂੰ
ਲਾਸ਼ ਪਈ ਦਰਾਂ ਵਿੱਚ ਤਾਹਾਂ ਮਾਰਦੀ, ਬੰਨਦੀ ਸੀ ਰੱਖੜੀ ਜੋ ਸੋਹਣੇ ਵੀਰ ਦੇ। ਇਹ ਨਾ ਕਿੱਥੋਂ ਸ਼ੇਰਾਂ ਦੇ ਜਬਾੜੇ ਪਾੜਨੇ ਓਏ, ਪੂਰੇ ਹੁੰਦੇ ਨਹੀਂ ਉਹ ਸ਼ੌਂਕ ਅੱਜ ਦੀ ਮੰਡੀਰ ਦੇ। ਇਹ ਨਾ ਕਿੱਥੋਂ ਸ਼ੇਰਾਂ ਦੇ ਜਬਾੜੇ ਪਾੜਦੇ ਓਏ, ਪੂਰੇ ਹੁੰਦੇ ਨਹੀਂ ਉਹ ਸ਼ੌਂਕ ਅੱਜ ਦੀ ਮੰਡੀਰ ਦੇ।
ਜੀ ਬਿਲਕੁਲ। ਤੇ ਹੁਣ ਭਵਿੱਖ ਦੇ ਵਿੱਚ ਕੀ ਕੁਝ ਲੈ ਕੇ ਆ ਰਹੇ ਹੋ ਕੁਝ ਸੰਗੀਤ ਨਾਲ ਸੰਬੰਧਿਤ?
ਭਾਜੀ ਭਵਿੱਖ ਦੇ ਵਿੱਚ ਇੱਦਾਂ ਦੇ ਗੀਤ ਆਈ ਜਾਣਗੇ ਜਿਹੜੇ ਕਿ ਸਾਡੀ ਸਿੱਖੀ ਨੂੰ ਪ੍ਰਮੋਟ ਕਰਦੇ ਹੋਣਗੇ, ਪੱਗਾਂ ਨੂੰ ਪ੍ਰਮੋਟ ਕਰਦੇ ਹੋਣਗੇ ਤੇ ਨਸ਼ਿਆਂ ਤੋਂ ਮੇਰੇ ਗੀਤ ਕਾਫੀ ਦੂਰ ਰਹਿੰਦੇ ਨੇ। ਮੈਂ ਨਸ਼ੇ ਦੇ ਬਿਲਕੁਲ ਖਿਲਾਫ ਹੈ ਕਿ ਗੀਤਾਂ ਦੇ ਵਿੱਚ ਨਸ਼ਾ ਜੇ ਆਪਾਂ ਪ੍ਰਮੋਟ ਕਰਾਂਗੇ, ਸਾਡਾ ਯੂਥ ਇਹ ਕਲਾਕਾਰ ਨੂੰ ਬਹੁਤ ਜ਼ਿਆਦਾ ਕਾਪੀ ਕਰਦਾ, ਜਿਹੜਾ ਉਹ ਖਾਣਾ ਪੀਣਾ ਜਾਂ ਉਹਨਾਂ ਦਾ ਰਹਿਣਾ ਸਹਿਣਾ ਹਰੇ ਯੂਥ ਕਾਪੀ ਕਰਦਾ ਇੱਕ ਸੈਲੀਬ੍ਰਿਟੀ ਦਾ।
ਹੂੰ
ਸੈਲੀਬ੍ਰਿਟੀ ਦਾ ਬੜਾ ਜ਼ਿਆਦਾ ਫਰਜ਼ ਬਣਦਾ ਕਿ ਉਹ ਚੰਗੀਆਂ ਚੀਜ਼ਾਂ ਦਿਖਾਏ, ਇਹ ਨਹੀਂ ਕਿ ਨਸ਼ੇ ਨੂੰ ਪ੍ਰਮੋਟ ਕਰੇ, ਫੀਮ ਨੂੰ ਪ੍ਰਮੋਟ ਕਰੇ।
ਹੂੰ।
ਮੈਂ ਇਹਨਾਂ ਚੀਜ਼ਾਂ ਤੋਂ ਦੂਰ ਰਹੂੰਗਾ।
ਜਿਹੜਾ ਕੰਗਣਾ ਰਣੌਤ ਹੋਰਾਂ ਦੇ ਥੱਪੜ ਵੱਜੀ ਆ, ਉਹਦੀ ਵਿਰੋਧਤਾ ਵੀ ਪੰਜਾਬ ਦੇ ਵਿੱਚ ਵੀ ਕੀਤੀ ਜਾ ਰਹੀ ਹੈ। ਕੁਝ ਸਿੰਗਰਾਂ ਦੇ ਵੱਲੋਂ ਉਹਦੇ ਹੱਕ ਦੇ ਵਿੱਚ ਵੀ ਖੜਿਆ ਜਾ ਰਿਹਾ, ਦੂਜੇ ਪਾਸੇ ਕੁਝ ਸਿੰਗਰ ਜਾਂ ਫਿਰ ਕੁਝ ਲੋਕ ਉਹਦਾ ਵਿਰੋਧ ਵੀ ਕਰ ਰਹੇ ਨੇ, ਕਹਿੰਦੇ ਵੀ ਥੱਪੜ ਨਹੀਂ ਮਾਰਨਾ ਚਾਹੀਦਾ ਸੀ ਏਦਾਂ ਲੈ ਕੇ। ਤੁਸੀਂ ਕਿਵੇਂ ਸੋਚਦੇ ਹੋ ਵੀ ਉਹਨਾਂ ਦੋਨਾਂ ਨੂੰ ਲੈ ਕੇ, ਕਿਉਂਕਿ ਜਿਹੜੇ ਸਿੰਗਰ ਹੱਕ ਦੇ ਵਿੱਚ ਵੀ ਨੇ, ਵਿਰੋਧ ਦੇ ਵਿੱਚ ਵੀ, ਕਿਉਂਕਿ ਉਹਨਾਂ ਦੀ ਸਪੋਰਟ ਵੀ ਕੀਤੀ ਜਾ ਰਹੀ ਹੈ, ਮਤਲਬ ਪੈਸਿਆਂ ਦੀ ਵੀ ਉਹਨਾਂ ਨੂੰ ਇਨਾਮ ਦੇ ਤੌਰ ਦੇ ਉੱਤੇ ਦਿੱਤੇ ਜਾ ਰਹੇ ਨੇ, ਬਾਹਰੋਂ ਵੀ ਲੱਖਾਂ ਦਾ ਐਲਾਨ ਹੋਇਆ ਤੇ ਪੰਜਾਬ ਤੋਂ ਉੱਤੇ ਜਿਹੜੇ ਬੈਠੇ ਨੇ ਇੱਥੇ ਉਹਨਾਂ ਦੇ ਵੱਲੋਂ ਵੀ ਕਰ ਦਿੱਤਾ ਗਿਆ। ਕਿਵੇਂ ਦੇਖਦੇ ਸੀ?
ਭਾਜੀ 11/11 ਨੂੰ ਥੱਪੜ ਵੱਜਿਆ ਸੀਗਾ ਹਵਾਰੇ ਵੱਲੋਂ ਤੇ 6/6 ਨੂੰ ਥੱਪੜ ਵੱਜਾ ਏ ਸਾਡੀ ਕੁਲਵਿੰਦਰ ਕੌਰ ਵੱਲੋਂ।
ਹੂੰ
ਇਹ ਤੇ ਟਾਈਮ ਟਾਈਮ ਤੇ ਜਵਾਬ ਇਹਨਾਂ ਨੂੰ ਦਿੰਦੇ ਰਹੇ ਆ।
ਹੂੰ
ਜਿਹੜੇ ਬਕਵਾਸ ਹੁਣ ਵੀ ਜੇ ਪੰਜਾਬ 'ਚ ਰਹਿ ਕੇ ਇਹੋ ਜਿਹੇ ਕਰਦੇ ਆ, ਤੇ ਇਹ ਭਾਜੀ ਆਪਣਾ ਆਉਣ ਵਾਲਾ ਭਵਿੱਖ ਸੋਚ ਲੈਣ ਵੀ ਪੰਜਾਬ ਦੇ ਵਿੱਚ ਇਹੋ ਜਿਹੀ ਤੇ ਕੋਈ ਗੱਲ ਨਹੀਂ ਹੈਗੀ ਫਿਲਹਾਲ ਦੇ ਵਿੱਚ।
ਹੂੰ ਹੂੰ
ਇਹ ਜਾਣਬੁੱਝ ਕੇ ਪੰਜਾਬ ਦੇ ਵਿੱਚ ਆਪਣਾ ਮਾਹੌਲ ਖਰਾਬ ਕਰਦੇ ਆ।
ਹੂੰ ਹੂੰ
ਇਹਨਾਂ ਨੂੰ ਸਿਕਿਉਰਟੀਆਂ ਚਾਹੀਦੀਆਂ ਹੁੰਦੀਆਂ। ਮੇਨ ਗੱਲ ਵੀ ਸਾਨੂੰ ਸਿਕਿਉਰਟੀ, ਇੱਕ ਤਾਂ ਬਿਆਨ ਇਹੋ ਜਿਹਾ ਦੇ ਕੇ ਗਲਤ ਪੰਜਾਬ ਦੇ ਵਿੱਚ ਸਿਕਿਉਰਟੀ ਲੈ ਕੇ ਫਿਰਦੇ ਰਹਿੰਦੇ, ਸਾਡੇ ਪੰਜਾਬ ਪੁਲਿਸ ਦੇ ਮੁਲਾਜ਼ਮ ਇਹਨਾਂ ਦੇ ਪਿੱਛੇ ਪਿੱਛੇ ਫਿਰਦੇ ਰਹਿੰਦੇ, ਇਹ ਕੋਈ ਗਲਤ ਬਿਆਨ ਦੇ ਦਿੰਦੇ, ਫਿਰ ਸਿਕਿਉਰਟੀਆਂ ਮੰਗਦੇ ਨੇ।
ਹੂੰ।
ਇਹਨਾਂ ਦਾ ਭਾਜੀ ਕੋਈ ਦੀਨ ਇਮਾਨ ਹੈ ਨਹੀਂ, ਇਹ ਬਸ ਮਾਹੌਲ ਖਰਾਬ ਕਰਨ ਦੀ ਗੱਲ ਕਰਦੇ ਆ।
ਕਿਉਂਕਿ ਬਿਲਕੁਲ ਪੰਜਾਬ ਦੇ ਵਿੱਚ ਦੋ ਥੱਪੜ ਹੁਣ ਬੜੇ ਮਸ਼ਹੂਰ ਨੇ, ਇੱਕ 11/11 ਯਾਨੀ ਕਿ ਜਿਹੜੀ 11 ਨਵੰਬਰ ਨੂੰ ਵੱਜਿਆ ਸੀ, ਤੇ ਇੱਕ 6/6, ਦੋਨਾਂ ਦਾ ਸੇਮ ਹੈ, ਮਹੀਨਾ ਵੀ ਸੇਮ ਹੈ, ਤਰੀਕ ਵੀ ਸੇਮ ਹੈ।
ਹਾਂਜੀ ਹਾਂਜੀ ਹਾਂਜੀ, ਤੇ ਇਹ ਚੀਜ਼ਾਂ ਨਾ ਭਾਜੀ ਇਹ ਟਾਈਮ ਟਾਈਮ ਤੇ ਹੁੰਦੀਆਂ ਰਹਿਣਗੀਆਂ, ਇਤਿਹਾਸ ਆਪ ਦੁਹਰਾਉਂਦਾ ਹੁੰਦਾ ਹੈ।
ਜੀ ਜੀ। ਹੂੰ
ਤੇ ਇਹਨਾਂ ਨੂੰ ਇਹ ਜਾਗਦੀਆਂ ਜ਼ਮੀਰਾਂ ਵਾਲੇ ਹਜੇ ਪੰਜਾਬ 'ਚ ਹੈਗੇ ਨੇ, ਹਜੇ ਤਾਂ ਬਹੁਤ ਯੋਧੇ ਪਏ ਨੇ, ਇਹਨਾਂ ਨੂੰ ਹਜੇ ਘਬਰਾਉਣ ਦੀ ਇੰਨੀ ਲੋੜ ਨਹੀਂ ਗੀ। ਪੰਜਾਬ ਨੂੰ ਜਿੰਨਾ ਮਰਜ਼ੀ ਕਹਿ ਲੈਣ ਆਤੰਕਵਾਦੀ, ਖਾਲਿਸਤਾਨੀ, ਇਹ ਇੱਦਾਂ ਨਹੀਂ ਦੱਬਦਾ ਪੰਜਾਬ।
ਹੂੰ। ਜੀ। ਕੀ ਲੱਗਦਾ ਕਿ ਹੁਣ ਜਿਹੜੇ ਕਿਸਾਨਾਂ ਦੇ ਮਸਲੇ ਨੇ, ਨਵੀਂ ਸਰਕਾਰ ਬਣਦੀ ਹੈ, ਭਾਵੇਂ ਹੁਣ 400 ਪਾਰ ਦਾ ਨਾਅਰਾ ਲਾਇਆ ਜਾ ਰਿਹਾ ਸੀ ਪਹਿਲਾਂ, ਪਰ ਉਹ ਬਹੁਮਤ ਨਹੀਂ ਮਿਲਿਆ ਸਰਕਾਰ ਨੂੰ, ਕਿਤੇ ਨਾ ਕਿਤੇ ਰਲ ਮਿਲੀ ਸਰਕਾਰ ਹੈ, ਦੂਜਿਆਂ ਦੇ ਸਾਰਿਆਂ ਦੇ ਉੱਤੇ ਚੱਲੂਗਾ ਹੁਣ ਜਿਹੜੀ ਬੀਜੇਪੀ ਸਰਕਾਰ ਹੈ। ਕਿਤੇ ਨਾ ਕਿਤੇ ਇਹ ਨਹੀਂ ਪਤਾ ਬਈ ਸਵੇਰੇ ਰਹਿਣਗੇ ਜਾਂ ਰਾਤ ਨੂੰ ਕਿੱਧਰ ਚਲੇ ਜਾਣ, ਇਹ ਵੀ ਡਰ ਰਹੂਗਾ ਪੂਰੇ 5 ਸਾਲ ਕਿਤੇ ਨਾ ਕਿਤੇ। ਕਿਵੇਂ ਦੇਖਦੇ ਹੋ ਕਿ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਨੇ, ਜਾਇਜ਼ ਮੰਗਾਂ ਨੇ, ਕੀ ਲੱਗਦਾ ਕਿ ਉਹ ਪੂਰੀਆਂ ਹੋਣਗੀਆਂ ਇਸ ਸਰਕਾਰ ਦੇ ਦੌਰਾਨ ਜਾਂ ਫਿਰ ਉਸੇ ਤਰ੍ਹਾਂ ਕਿਸਾਨ ਲੰਬੇ ਸਮੇਂ ਤੱਕ ਸੰਘਰਸ਼ ਕਰਦੇ ਰਹਿਣਗੇ? ਤੁਹਾਨੂੰ ਕੀ ਲੱਗਦਾ ਕਿ ਨੌਜਵਾਨ ਦੇ ਸੋਚ ਦੇ ਮੁਤਾਬਿਕ ਜਿਹੜੀ ਸਿਆਸਤ ਦੇ ਵਿੱਚ ਕੀ ਕੁਝ ਹੈ?
ਭਾਜੀ, ਮੇਰੇ ਹਿਸਾਬ ਨਾਲ ਇਹ ਸਰਕਾਰ ਬਹੁਤੀ ਲੰਬੀ ਚੱਲਣੀ ਨਹੀਂ ਗੀ, ਇਹ ਸਾਲ 6 ਮਹੀਨੇ ਦੀ ਗੇੜ ਹੈ। ਔਰ ਦੂਜੀ ਗੱਲ ਇਹ, ਜੇ ਕਿਸਾਨਾਂ ਦੇ ਮੁੱਦੇ ਆ, ਇਹ ਇਹਨਾਂ ਨੂੰ ਸੋਲਵ ਕਰਨੇ ਪੈਣਗੇ।
ਜੀ।
ਦੇਖੋ, ਕਿਸਾਨਾਂ ਨਾਲ ਇਹਨਾਂ ਨੇ ਪੰਗਾ ਲਿਆ ਤੇ 200 ਤੇ ਰਹਿ ਗਏ। ਜੇ ਹੁਣ ਇਹ ਇਸ ਵਾਰ ਦੁਬਾਰਾ ਫਿਰ ਨਹੀਂ ਸੁਣਦੇ ਕਿਸਾਨਾਂ ਦੀ, ਤੇ ਮੈਨੂੰ ਲੱਗਦਾ 2-3 ਸੀਟਾਂ ਹੀ ਮਿਲਣੀਆਂ ਨੇ, ਤੇ ਆਹ ਸਰਕਾਰ ਵੀ ਮੈਨੂੰ ਕੋਈ ਬਹੁਤੀ ਲੰਬੀ ਚੱਲਦੀ ਦਿਖਦੀ ਨਹੀਂ।
ਹੂੰ। ਹੂੰ।
ਤੇ ਇਹਨਾਂ ਨੂੰ ਪਹਿਲੇ ਦਿਨ ਤੋਂ ਹੀ ਕਿਸਾਨਾਂ ਦੀਆਂ ਮੰਗਾਂ ਮੰਨ ਲੈਣੀਆਂ ਚਾਹੀਦੀਆਂ ਸੀ।
ਜੀ।
ਇਹਨਾਂ ਦੇ ਵਿੱਚ ਇੱਕ ਈਗੋ, ਇੱਕ ਆਪਣੇ ਆਪ ਨੂੰ ਉੱਤੇ ਦਿਖਾਉਣ ਦਾ ਇੱਕ, ਕਿਉਂਕਿ ਪਹਿਲਾਂ ਪੂਰੀ ਬਹੁਮਤ ਦੇ ਨਾਲ ਆਏ ਸੀ, ਇੱਕ ਇਹਨਾਂ 'ਚ ਹੰਕਾਰ ਵੀ ਸੀਗਾ, ਉਹ ਵੀ ਟੁੱਟਿਆ। ਤੇ ਅੱਗੇ ਤੋਂ ਇਹਨਾਂ ਨੂੰ ਲੱਗਦਾ ਖਿਆਲ ਰੱਖਣਗੇ ਔਰ ਸੋਚ ਥੋੜ੍ਹੀ ਦਿਮਾਗ ਆਪਣੇ ਟਿਕਾਣੇ ਆਇਆ ਹੋਊਗਾ।
ਹੂੰ। ਜੀ, ਤੇ ਬਈ ਤੁਹਾਡਾ ਬਹੁਤ ਧੰਨਵਾਦ, ਤੁਸੀਂ ਕੀਮਤੀ ਵਿਚਾਰ ਪੁਆਧ ਟੀਵੀ ਪੰਜਾਬ ਦੇ ਨਾਲ ਗੱਲਬਾਤ ਕੀਤੀ, ਤੁਹਾਡਾ ਬਹੁਤ ਸ਼ੁਕਰੀਆ।
Thank you ਜੀ, thank you ਭਾਜੀ।
ਸੋ ਇਹ ਸਨ ਹੈਰੀ ਧਨੋਆ, ਜਿਨ੍ਹਾਂ ਦੇ ਵੱਲੋਂ ਜਿਸ ਦਿਨ ਇਹ ਘਟਨਾ ਵਾਪਰਦੀ ਹੈ ਏਅਰਪੋਰਟ ਦੇ ਉੱਤੇ, ਉਸ ਤੋਂ ਬਾਅਦ ਕੁਝ ਹੀ ਮਿੰਟਾਂ ਦੇ ਬਾਅਦ ਬੜੀ ਜਲਦੀ ਜਿਹੜਾ ਗੀਤ ਹੈ ਉਹ ਬਣਾ ਕੇ ਸੋਸ਼ਲ ਮੀਡੀਆ ਦੇ ਉੱਤੇ ਪਾਇਆ ਜਾਂਦਾ ਤੇ ਉਸ ਨੂੰ ਹਜ਼ਾਰਾਂ ਨਹੀਂ ਲੱਖਾਂ ਲੋਕਾਂ ਦੇ ਵੱਲੋਂ ਸ਼ੇਅਰ ਕੀਤਾ ਜਾਂਦਾ ਹੈ। ਤਾਂ ਇਹਨਾਂ ਦੀ ਆਪਣੀ ਆਈਡੀ ਦੇ ਉੱਤੇ ਵੀ ਉਹ ਮਿਲੀਅਨ ਦੇ ਵਿੱਚ ਚੱਲ ਪਿਆ ਤੇ ਦੂਜੀਆਂ ਆਈਡੀਆਂ ਦੇ ਉੱਤੇ ਵੀ ਮਿਲੀਅਨਾਂ ਦੇ ਵਿੱਚ ਲੋਕਾਂ ਦੇ ਵੱਲੋਂ ਦੇਖ ਚੁੱਕਿਆ। ਜਿੰਨੀ ਜਲਦੀ ਉਹ ਵੀਡੀਓ ਥੱਪੜ ਵਾਲੀ ਜਿਹੜੀ ਵਾਇਰਲ ਹੋਈ ਸੀ, ਉਸ ਤੋਂ ਦੁੱਗਣੀ ਰਫ਼ਤਾਰ ਦੇ ਨਾਲ ਇਹਨਾਂ ਦੇ ਵੱਲੋਂ ਜਿਹੜੀਆਂ ਕੁਝ ਸਤਰਾਂ ਕੁਝ 30 ਸਕਿੰਟ ਦੀਆਂ ਲਿਖੀਆਂ ਗਈਆਂ ਸਨ, ਵੀਡੀਓ ਵੀ ਪੂਰੀ ਹਰ ਇੱਕ ਜੇਕਰ ਦੇਖਿਆ ਜਾਵੇ ਤਾਂ ਪੰਜਾਬ ਦਾ, ਪੰਜਾਬ ਤੋਂ ਬਾਹਰਲੇ ਵਿੱਚ ਜਾਂ ਫਿਰ ਪੂਰੇ ਭਾਰਤ ਦੇ ਵਿੱਚ ਜਿੱਥੇ ਵੀ ਦੁਨੀਆ ਦੇ ਵਿੱਚ ਪੰਜਾਬੀ ਵੱਸਦੇ ਨੇ, ਪੰਜਾਬ ਨੂੰ ਬਖੂਬੀ ਜਾਣਦੇ ਨੇ ਜਾਂ ਪੰਜਾਬ ਦੇ ਉੱਤੇ ਨਜ਼ਰ ਰੱਖਦੇ ਨੇ, ਤਾਂ ਉਹਨਾਂ ਦੇ ਫੋਨਾਂ ਦੇ ਵਿੱਚ ਉਹ ਗੀਤ ਪਹੁੰਚਿਆ ਸੀ। ਤੁਸੀਂ ਕੀ ਸੋਚਦੇ ਹੋ ਕਿ ਜੋ ਕੁਝ ਘਟਨਾ ਵਾਪਰੀ ਸੀ, ਤੁਹਾਡੀ ਉਸ ਸੰਬੰਧ ਦੇ ਵਿੱਚ ਕੀ ਰਾਏ ਹੈ? ਤੁਸੀਂ ਆਪਣੀ ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਦੱਸ ਸਕਦੇ ਹੋ। ਤੁਸੀਂ ਜੁੜੋ ਪੁਆਧ ਟੀਵੀ ਪੰਜਾਬ ਦੇ ਨਾਲ, ਤੁਹਾਨੂੰ ਕਿਸੇ ਦਿਨ ਹੋਰ ਸ਼ਖਸੀਅਤ ਦੇ ਨਾਲ ਤੁਹਾਡੀ ਗੱਲਬਾਤ ਕਰਾਉਂਦੇ ਰਹਾਂਗੇ। ਬਹੁਤ ਬਹੁਤ ਧੰਨਵਾਦ।